ਮੁੱਖ ਮੰਤਰੀ ਭਗਵੰਤ ਮਾਨ ਦੀ ਐਸਕੇਐਮ ਦੇ ਨਾਲ ਮੀਟਿੰਗ ਜਾਰੀ ਹੈ। ਪੰਜਾਬ ਭਵਨ ਵਿੱਚ ਇਹ ਬੈਠਕ ਹੋ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਤੇ ਚਰਚਾ ਚੱਲ ਰਹੀ ਹੈ ਤੇ ਕਰਜ਼ ਅਤੇ ਫਸਲਾਂ ਦੇ ਮੁਆਵਜ਼ੇ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ। ਕਰਜ਼ ਮੁਆਫੀ ਤੇ ਫਸਲਾਂ ਦੇ ਮੁਆਵਜ਼ੇ ਦੀ ਇੱਥੇ ਮੰਗ ਕੀਤੀ ਜਾ ਰਹੀ ਹੈ ਤੇ ਇੱਥੇ ਦੱਸ ਦਈਏ ਕਿ ਚਰਚਾ ਜਾਰੀ ਹੈ। ਫਿਲਹਾਲ ਸੀਐੱਮ ਮਾਨ ਤੇ ਐਸਕੇਐਮ ਦੇ ਜੋ ਆਗੂ ਨੇ ਉਹ ਪਹੁੰਚ ਚੁੱਕੇ ਨੇ ਤੇ ਉੱਥੇ ਮੀਟਿੰਗ ਜਾਰੀ ਹੈ। ਤੇ ਇੱਥੇ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਤੇ ਇਹ ਚਰਚਾ ਕੀਤੀ ਜਾ ਰਹੀ ਹੈ। ਕਰਜ਼ੇ ਅਤੇ ਫਸਲਾਂ ਦੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਇਹ ਚਰਚਾ ਕੀਤੀ ਜਾ ਰਹੀ ਹੈ। ਪੰਜਾਬ ਭਵਨ ਵਿੱਚ ਇਸ ਸਮੇਂ ਤੇ ਇਹ ਬੈਠਕ ਹੋ ਰਹੀ ਹੈ। ਤਾਂ ਦੱਸ ਦਈਏ, ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਤੇ ਇਸ ਸਮੇਂ ਤੇ ਚਰਚਾ ਚੱਲ ਰਹੀ ਹੈ। ਚ ਬੈਠਕ ਹੋ ਰਹੀ ਹੈ। ਤਾਂ ਦੱਸ ਦਈਏ, ਐਸਕੇਐਮ ਨਾਲ ਇਹ ਮੀਟਿੰਗ ਚੱਲ ਰਹੀ ਹੈ। ਬੇਹੱਦ ਹੀ ਅਹਿਮ ਮੀਟਿੰਗ। ਕਈ ਮੰਗਾਂ ਨੇ ਕਿਸਾਨਾਂ ਦੀਆਂ, ਕਰਜ਼ੇ ਦੀ ਮੁਆਫੀ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ। ਉੱਥੇ ਹੀ ਹਾਲ ਹੀ ਵਿੱਚ ਵੇਖਿਆ ਗਿਆ ਸੀ ਕਿ ਹੜ੍ਹਾਂ ਵਰਗੇ ਹਾਲਾਤ ਸੂਬੇ ਵਿੱਚ ਕਈ ਥਾਵਾਂ ਤੇ ਬਣ ਗਏ ਸਨ, ਜਿਸ ਕਾਰਨ ਫਸਲਾਂ ਕਾਫੀ ਨੁਕਸਾਨੀਆਂ ਗਈਆਂ ਸਨ ਤੇ ਫਸਲਾਂ ਦੇ ਨੁਕਸਾਨ ਤੋਂ ਬਾਅਦ ਹੁਣ ਮੁਆਵਜ਼ੇ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਫਸਲਾਂ ਦੇ ਮੁਆਵਜ਼ੇ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ ਤੇ ਅੰਦੋਲਨ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹ ਕੁਝ ਮੰਗਾਂ ਨੇ ਐਸਕੇਐਮ ਦੀਆਂ। ਤੇ ਇਸ ਤੋਂ ਇਲਾਵਾ ਕਈ ਹੋਰ ਮੰਗਾਂ ਨੇ ਕਿਸਾਨਾਂ ਦੀਆਂ। ਅੰਦੋਲਨ ਵਿੱਚ ਜੋ ਜ਼ਖਮੀ ਹੋਏ ਸਨ ਕਿਸਾਨ, ਉਹਨਾਂ ਦੇ ਲਈ ਮੁਆਵਜ਼ਾ ਦਿੱਤਾ ਜਾਵੇ। ਹੜ੍ਹ ਪ੍ਰਭਾਵਿਤ ਜੋ ਕਿਸਾਨ ਹੈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸ਼ਹੀਦਾਂ ਦੀ ਯਾਦਗਾਰ ਲਈ ਪੰਜ ਏਕੜ ਜ਼ਮੀਨ ਤੇ ਉਸਾਰੀ ਕੀਤੀ ਜਾਵੇ। ਕਿਸਾਨਾਂ ਤੇ ਜੋ ਪਰਚੇ ਦਰਜ ਹੋਏ ਸਨ ਉਹਨਾਂ ਨੂੰ ਰੱਦ ਕੀਤਾ ਜਾਵੇ। ਤਾਂ ਇੱਥੇ ਦੱਸ ਦਈਏ, ਕਿਸਾਨਾਂ ਤੇ ਜੋ ਪਰਚੇ ਦਰਜ ਹੋਏ ਸਨ ਉਹਨਾਂ ਨੂੰ ਰੱਦ ਕੀਤਾ ਜਾਵੇ, ਇਹ ਇੱਕ ਮੰਗ ਕੀਤੀ ਜਾ ਰਹੀ ਹੈ। ਕਰਜ਼ਾ ਸੈਟਲਮੈਂਟ ਸਕੀਮ ਲਾਗੂ ਕੀਤੀ ਜਾਵੇ ਤੇ ਇਹ ਕੁਝ ਮੰਗਾਂ ਨੇ। ਅੱਸੀ ਫੀਸਦ ਸਬਸਿਡੀ ਤੇ ਸੋਲਰ ਮੋਟਰਾਂ ਦੇ ਕਨੈਕਸ਼ਨ ਮੁਹੱਈਆ ਕਰਵਾਏ ਜਾਣ, ਐਸਕੇਐਮ ਦੀਆਂ ਇਹ ਮੁੱਖ ਮੰਗਾਂ ਨੇ। ਤਾਂ ਦੱਸ ਦਈਏ, ਕਿਸਾਨਾਂ ਲਈ ਖੇਤੀਬਾੜੀ ਦੇ ਨਵੇਂ ਬਿਜਲੀ ਕਨੈਕਸ਼ਨ ਖੋਲ੍ਹੇ ਜਾਣ, ਜਿਨ੍ਹਾਂ ਨੂੰ ਲੈ ਕੇ ਅੱਜ ਇਹ ਮੀਟਿੰਗ ਚੱਲ ਰਹੀ ਹੈ। ਗੰਨਾ ਕਿਸਾਨਾਂ ਦਾ ਮਿਲਾਂ ਵੱਲ ਜੋ ਬਕਾਇਆ ਖੜਿਆ ਹੋਇਆ ਹੈ ਵਿਆਜ ਸਣੇ ਮੋੜਿਆ ਜਾਵੇ। ਕਿਸਾਨਾਂ ਨੂੰ ਖਾਦਾਂ ਯੂਰੀਏ ਨਾਲ ਜਬਰੀ ਜੋ ਨੈਨੋ ਪੈਕਿੰਗ ਦੇਣੀ ਹੈ ਉਹ ਬੰਦ ਕੀਤੀ ਜਾਵੇ। ਸਾਡੇ ਨਾਲ ਸਾਡੇ ਸਹਿਯੋਗੀ ਸਾਹਿਲ ਨਰੂਲਾ ਜੁੜ ਗਏ ਨੇ। ਸਾਹਿਲ, ਇਸ ਸਮੇਂ ਦਾ ਕੀ ਅਪਡੇਟ ਹੈ, ਕਦੋਂ ਤੋਂ ਮੀਟਿੰਗ ਚੱਲ ਰਹੀ ਹੈ ਤੇ ਕਿਹੜੀਆਂ ਮੰਗਾਂ ਤੇ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ?
ਔਰ ਬਿਲਕੁਲ ਮੀਟਿੰਗ ਜਿਹੜੀ ਹੈ ਹਾਲੇ ਸ਼ੁਰੂ ਹੋਈ ਹੈ ਤੇ ਲਗਭਗ ਕਹਿ ਲਈਏ ਕਿ ਦਸ ਵੱਜ ਕੇ ਤੇ ਵੀਹ ਮਿੰਟ ਦੇ ਕਰੀਬ ਇਹ ਬੈਠਕ ਜਿਹੜੀ ਹੈ ਉਹ ਸ਼ੁਰੂ ਹੋਈ ਸੀ ਕਿਸਾਨਾਂ ਦੀ। ਲਗਭਗ ਕਹਿ ਸਕਦੇ ਕਿ ਚਾਲੀ ਕੁ ਮਿੰਟ ਜਿਹੜੀ ਹੈ ਬੈਠਕ ਸ਼ੁਰੂ ਹੁੰਦੀ ਸ਼ੁਰੂ ਹੋ ਚੁੱਕੀ ਹੋਈ ਹੈ। ਕਿਸਾਨ ਅੰਦਰ ਜਿਹੜੇ ਨੇ ਮੁੱਖ ਮੰਤਰੀ ਦੇ ਨਾਲ ਚਰਚਾ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕੋਈ ਅਜਿਹਾ ਅਪਡੇਟ ਤਾਂ ਸਾਹਮਣੇ ਬਿਲਕੁਲ ਨਹੀਂ ਆਇਆ ਕਿ ਕਿਹੜੀ ਕਿਹੜੀ ਅਜਿਹੀ ਜਿਹੜੀ ਹੈ ਗੱਲ ਦੇ ਉੱਤੇ ਸਹਿਮਤੀ ਬਣਦੀ ਹੋਈ ਨਜ਼ਰ ਆਏ, ਪਰ ਹਾਲੇ ਜਿਹੜੇ ਕਿਸਾਨ ਨੇ, ਕਿਉਂਕਿ ਸਤਾਈ ਜਥੇਬੰਦੀਆਂ ਦੇ ਜਿਹੜੇ ਮੈਂਬਰ ਨੇ ਉਹ ਇਸ ਬੈਠਕ ਦੇ ਵਿੱਚ ਮੌਜੂਦ ਨੇ ਤੇ ਸਤਾਈ ਜਥੇਬੰਦੀਆਂ ਦੇ ਮੈਂਬਰ ਜਦੋਂ ਮੌਜੂਦ ਰਹਿਣਗੇ ਤਾਂ ਹਰ ਇੱਕ ਜਥੇਬੰਦੀ ਦੇ ਮੈਂਬਰ ਜਿਹੜੇ ਆ ਉਹ ਆਪਣੀ ਆਪਣੀ ਗੱਲ ਜਿਹੜੇ ਇਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਰੱਖਦੇ ਹੋਏ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹ ਸਾਹਮਣੇ ਰੱਖ ਰਹੇ ਨੇ। ਉੱਥੇ ਦੂਜੇ ਪਾਸੇ ਜਦੋਂ ਜਿੱਥੇ ਗੱਲ ਕੀਤੀ ਜਾ ਰਹੀ ਹੈ, ਜੋ ਗੱਲ ਸਾਹਮਣੇ ਆ ਰਹੀ ਹੈ, ਇਹ ਦੱਸਿਆ ਜਾ ਰਿਹਾ ਕਿ ਮੰਗਾਂ ਜਿਹੜੀਆਂ ਨੇ ਉਹ ਕਿਸਾਨਾਂ ਦੀਆਂ ਸੁਣੀਆਂ ਜਾ ਰਹੀਆਂ ਨੇ, ਮੰਗਾਂ ਜਿਹੜੀਆਂ ਨੇ ਕਿਸਾਨਾਂ ਦੀਆਂ ਜਿਹੜੀਆਂ ਨੇ ਉਹ ਧਿਆਨ 'ਚ ਲਿਆਂਦੀਆਂ ਜਾ ਰਹੀਆਂ ਨੇ। ਜਿਸ ਵਕਤ ਮੰਗਾਂ ਜਿਹੜੀਆਂ ਪੂਰੀ ਜਿਸ ਵਕਤ ਮੰਗਾਂ ਪੂਰੀਆਂ ਸੁਣੀਆਂ ਜਾਣਗੀਆਂ, ਉਸ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਆਪਣੇ ਅਫਸਰਾਂ ਨਾਲ ਗੱਲ ਕਰਕੇ ਜਿਹੜਾ ਇਸ ਦੇ ਉੱਤੇ ਕੋਈ ਫੈਸਲਾ ਲੈਂਦੇ ਹੋਏ ਜ਼ਰੂਰ ਨਜ਼ਰ ਆ ਸਕਦਾ।
ਜੀ, ਬਹੁਤ ਸ਼ੁਕਰੀਆ ਸਾਹਿਲ ਤਮਾਮ ਜਾਣਕਾਰੀ ਦੇ ਲਈ। ਕਰਜ਼ੇ ਤੇ ਫਸਲਾਂ ਦੇ ਮੁਆਵਜ਼ੇ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ। ਉੱਥੇ ਹੀ ਵਾਤਾਵਰਣ ਸੰਬੰਧੀ ਕੁਝ ਮੰਗਾਂ ਨੇ, ਬਾਸਮਤੀ, ਗੰਨਾ, ਮੱਕੀ ਤੇ ਸੂਰਜਮੁਖੀ ਤੇ ਐਮਐਸਪੀ ਲਾਗੂ ਹੋਵੇ, ਇਹ ਐਸਕੇਐਮ ਦੀ ਮੰਗ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸਬਜ਼ੀਆਂ ਦੀ, ਸਬਜ਼ੀਆਂ, ਦਾਲਾਂ, ਆਲੂ ਤੇ ਮੂੰਗੀ ਐਮਐਸਪੀ ਤੇ ਖਰੀਦੀ ਜਾਵੇ, ਯਾਨੀ ਕਿ ਐਮਐਸਪੀ ਲਾਗੂ ਕਰਨ ਦੀ ਕੁੱਲ ਮਿਲਾ ਕੇ ਸਭ ਤੋਂ ਵੱਡੀ ਮੰਗ ਅੱਜ ਦੀ ਮੀਟਿੰਗ ਵਿੱਚ ਰਹਿਣ ਵਾਲੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਪੰਜਾਬ ਦੀ ਨੁਮਾਇੰਦਗੀ ਬਹਾਲ ਹੋਵੇ। ਹਾਲਾਂਕਿ ਇਸ ਦੇ ਵਿੱਚ ਸਿਰਫ ਪੰਜਾਬ ਸਰਕਾਰ ਦਾ ਰੋਲ ਨਹੀਂ ਹੈ ਤੇ ਪੰਜਾਬ ਦੇ ਦਰਿਆਈ ਪਾਣੀਆਂ ਦੇ ਮਸਲੇ ਨੂੰ ਅੰਤਰਰਾਸ਼ਟਰੀ ਪੱਧਰ ਤੇ ਚੁੱਕਿਆ ਜਾਵੇ ਤੇ ਉੱਥੇ ਹੀ ਦਰਿਆਵਾਂ, ਡਰੇਨਾਂ, ਵੇਈਆਂ ਤੇ ਨਹਿਰਾਂ ਵਿੱਚ ਦੂਸ਼ਿਤ ਪਾਣੀ ਨੂੰ ਬੰਦ ਕੀਤਾ ਜਾਵੇ। ਇਹ ਕੁਝ ਅਹਿਮ ਮੰਗਾਂ ਨੇ ਐਸਕੇਐਮ ਦੀਆਂ। ਤੇ ਉੱਥੇ ਹੀ ਨਹਿਰਾਂ ਦੇ ਤਲ ਹੇਠੋਂ ਜੋ ਪੱਕੇ ਕਰਨੇ ਬੰਦ ਕੀਤੇ ਜਾਣ, ਜੋ ਬੇਸ ਹੈ ਉਹ ਪੱਕਾ ਕਰਨਾ ਬੰਦ ਕੀਤਾ ਜਾਵੇ, ਹਵਾ, ਪਾਣੀ ਤੇ ਮਿੱਟੀ ਨੂੰ ਬਚਾਉਣ ਲਈ ਫਸਲੀ ਵਿਭਿੰਨਤਾ ਹੋਵੇ।